ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਜਾ ਰਹੇ ਹਾਂ ਸ਼੍ਰੀ ਫਤਹਿਗੜ੍ਹ ਸਾਹਿਬ ਸਰਹਿੰਦ ਮੱਥਾ ਟੇਕਣ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਭਾ ਦੇ ਦਿਨ ਚੱਲ ਰਹੇ ਨੇ ਤੇ ਆਪਾਂ ਆਪਣੇ ਪੂਰੇ ਸਟਾਫ ਲੈ ਕੇ ਜਾ ਰਹੇ ਹਾਂ।
Pieces of a broken heart, guess I was chosen. Stitch it back together better.
ਜੀ ਜੈਕਾਰਾ ਛੱਡੋ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Control all these emotions. I'm not broken. I'm not broken. Already cried my tears enough for an ocean. I've been in the cold rain on my parade. I'm still on my feet, standing tall like a mountain. I am undefeated, made for the game.
ਆ ਦੇਖੋ ਜੀ, ਆ ਜਾ ਰਿਹਾ ਬਾਈ ਸਾਈਕਲ ਤੇ, ਮੈਂ ਤਾਂ ਫਤਹਿਗੜ੍ਹ ਸਾਹਿਬ ਹੀ ਜਾ ਰਿਹਾ ਹੁਣ।
I'm still on my feet, standing tall like a mountain. I am undefeated, made for the game.
ਲਓ ਜੀ, ਆਪਾਂ ਪਟਿਆਲੇ ਤੋਂ ਨਿਕਲ ਚੁੱਕੇ ਹਾਂ। 21 ਨੰਬਰ ਪੁਲ 'ਤੇ ਆਪਾਂ ਚੜ੍ਹ ਗਏ ਤੇ ਉਤਰ ਗਏ। ਅੱਗੇ ਆ ਗਿਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਉੱਥੇ ਦਰਸ਼ਨ ਮੇਲੇ ਕਰਕੇ ਆਪਾਂ ਸਿੱਧਾ ਸਰਹਿੰਦ ਵੱਲ ਨੂੰ ਚਾਲੇ ਪਾਵਾਂਗੇ। ਰਸਤੇ 'ਚ ਲੰਗਰ, ਟਰਾਲੀਆਂ ਦਾ ਇਕੱਠ, ਸੰਗਤ ਦੀ ਭੀੜ, ਸਾਰਾ ਕੁਝ ਦਿਖਾਉਂਦੇ ਜਾਵਾਂਗੇ ਤੁਹਾਨੂੰ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਆ ਗਿਆ ਆਪਣਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ। ਤੇ ਦੇਖੋ, ਟਰਾਲੀਆਂ ਆਪਾਂ ਨੂੰ ਦਿਖਣਗੀਆਂ ਦਿਖਣਗੀਆਂ ਹਰੇਕ ਜਗ੍ਹਾ ਹਾਂ। ਮਤਲਬ ਬਹੁਤ ਉਤਸ਼ਾਹ ਨਾਲ ਹੈ ਨਾ, ਪਿੰਡਾਂ ਦੇ ਲੋਕ ਬਹੁਤ ਦੂਰੋਂ ਦੂਰੋਂ ਪਿੰਡਾਂ ਤੋਂ ਆ ਰਹੇ ਨੇ ਤੇ ਉੱਥੇ ਸਟੇ ਕਰਨਗੇ ਦੋ ਦੋ ਤਿੰਨ ਤਿੰਨ ਦਿਨ।
Already cried my tears enough for an ocean. I've been in the cold
ਲਓ ਜੀ, ਕਰੋ ਦਰਸ਼ਨ। ਆਪਾਂ ਪਹੁੰਚ ਗਏ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੇ ਹੁਣ ਆਪਾਂ ਸਿੱਧਾ ਸਰਹਿੰਦ ਰੋਡ ਤੇ ਚੜ੍ਹ ਜਾਂਗੇ। ਤੇ ਮਤਲਬ ਅਸੀਂ ਕਾਫੀ ਦਿਨਾਂ ਤੋਂ ਹੈ ਨਾ ਸੋਚ ਰਹੇ ਸੀ, ਇਹ ਪਲੈਨਿੰਗ ਚੱਲ ਰਹੀ ਸਾਡੀ ਵੀ ਅਸੀਂ ਜਾਵਾਂਗੇ ਸਰਹਿੰਦ ਫਤਹਿਗੜ੍ਹ ਸਾਹਿਬ ਮੱਥਾ ਟੇਕਣ। ਹਾਂ, ਉਹ 3 ਦਿਨ ਫਿਰ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ ਤੇ ਸਾਨੂੰ ਲੱਗਿਆ ਵੀ ਅੱਜ ਹੀ ਜਾਣਾ ਸਹੀ ਹੈ। ਤੇ ਰਾਤ ਨੂੰ ਚਲੋ ਅਸੀਂ ਸੋਚਿਆ ਸਟਾਫ ਦੇ ਨਾਲ ਸਟਾਫ ਵੀ ਲੈ ਚੱਲੀਏ ਹੈ ਨਾ, ਨਾਲ ਜਿਹੜੇ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਮੁੰਡੇ, ਜਿਹੜੇ ਸਾਡੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਨਾਲ ਲੈ ਕੇ ਜਾਵਾਂਗੇ। ਤੇ ਉਹ ਮੇਰੇ ਨਾਲ ਹੀ ਨੇ ਅੱਜ ਗੱਡੀ 'ਚ। ਤੇ ਟ੍ਰੈਫਿਕ ਬਹੁਤ ਜ਼ਿਆਦਾ।
Already cried my tears enough for an ocean. I've been in the cold rain on my parade. I'm still on my
ਟਰਾਲੀਆਂ ਭਰੀਆਂ ਹੋਈਆਂ ਨੇ ਹਨਾ ਸੰਗਤ ਨਾਲ। ਤੇ ਆਪਾਂ ਪਹੁੰਚ ਗਏ ਸਰਹਿੰਦ ਰੋਡ ਤੇ। ਤੇ ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਰੰਗ ਢੰਗ ਸਰਹਿੰਦ ਰੋਡ ਦੇ, ਕਿੰਨਾ ਕੁ ਰਸ਼ ਹੈਗਾ, ਕੀ ਅਪਡੇਟ ਹੈ, ਸਾਰੀ ਦਿੰਦੇ ਹਾਂ ਤੁਹਾਨੂੰ। ਮਤਲਬ ਆਹ ਦਿਨਾਂ 'ਚ ਬਹੁਤ ਰਸ਼ ਹੋ ਜਾਂਦਾ ਹੈ ਨਾ ਸਰਹਿੰਦ ਰੋਡ 'ਤੇ, ਮਤਲਬ ਟ੍ਰੈਫਿਕ ਆਵਾਜਾਈ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਸੰਗਤ ਸਰਹਿੰਦ ਵੱਲ ਨੂੰ ਜਾ ਰਹੇ ਹੁੰਦੇ ਨੇ, ਸਰਹਿੰਦ ਤੋਂ ਆ ਰਹੇ ਹੁੰਦੇ ਨੇ, ਮਤਲਬ ਪਟਿਆਲਾ ਮੋਸਟਲੀ ਨੇੜੇ ਹੈ ਇਹਦੇ, ਅੱਧੇ ਘੰਟੇ ਦਾ ਰਸਤਾ। ਅਤੇ ਰਸਤੇ ਲੰਗਰ ਵੀ ਬਹੁਤ ਜ਼ਿਆਦਾ ਆਉਂਦੇ ਨੇ ਹੈ ਨਾ, ਅਤੇ ਉਹ ਰੋਕਦੇ ਨੇ ਗੱਡੀਆਂ ਨੂੰ ਹੈ ਨਾ ਜ਼ਬਰਦਸਤੀ ਵੀ ਤੁਸੀਂ ਖਾ ਪੀ ਕੇ ਜਾਓ ਕੁਛ, ਅਤੇ ਫਿਰ ਉਹਦੇ ਕਰਕੇ ਜਾਮ ਵੀ ਲੱਗ ਜਾਂਦਾ। ਆਹ ਦੇਖੋ ਲੰਗਰ ਬਹੁਤ ਸੋਹਣੇ ਲਾ ਰੱਖੇ ਨੇ ਇੱਥੇ। ਮਤਲਬ ਜਾ ਰਹੇ ਹਾਂ ਅਸੀਂ ਸਰਹਿੰਦ ਰੋਡ 'ਤੇ ਅਤੇ ਅੱਗੇ ਦੇਖਦੇ ਹਾਂ ਸਾਰਾ ਕੁਛ। ਪੂਰੀ ਸਰਹਿੰਦ ਰੋਡ ਬਿਜ਼ੀ ਹੈ। ਟਰੈਕਟਰਾਂ ਦੇ ਅੱਗੇ ਨੀਲੇ ਪੀਲੇ ਨਿਸ਼ਾਨ ਸਾਹਿਬ ਲਗਾ ਕੇ ਹੈ ਨਾ, ਟਰਾਲੀਆਂ ਲੈ ਲੈ ਕੇ ਆਉਣੀਆਂ, ਭਰ ਭਰ ਟਰਾਲੀਆਂ ਜਾ ਰਹੀਆਂ ਨੇ ਸਰਹਿੰਦ ਵੱਲ ਨੂੰ। ਮਤਲਬ ਬਹੁਤ ਵਧੀਆ ਲੱਗਦਾ ਹੈ ਨਾ, ਮਤਲਬ ਲੂੰ ਕੰਡੇ ਖੜ੍ਹੇ ਹੁੰਦੇ ਨੇ ਦੇਖ ਕੇ ਇੰਨੀ ਸੰਗਤ। ਸਾਰੀਆਂ ਗੱਡੀਆਂ ਉੱਥੇ ਹੀ ਜਾ ਰਹੀਆਂ ਨੇ ਮੋਸਟਲੀ ਫਤਹਿਗੜ੍ਹ ਸਾਹਿਬ ਸਰਹਿੰਦ ਮੱਥਾ ਟੇਕਣ ਵਾਸਤੇ। ਅਤੇ ਆਪਾਂ ਵੀ ਇਹਨਾਂ ਦੇ ਨਾਲ ਨਾਲ ਹੀ ਸਲੋਲੀ ਸਲੋਲੀ ਚੱਲਦੇ ਜਾ ਰਹੇ ਹਾਂ। ਅਤੇ ਅੱਗੇ ਜਾਮ ਵੀ ਕਾਫੀ ਹੈ, ਜਗ੍ਹਾ ਜਗ੍ਹਾ ਜਾਮ ਲੱਗੇ ਹੋਏ ਨੇ। ਅਤੇ ਚਲੋ ਜਾਮ ਤਾਂ ਹੁਣ ਲੱਗਣੇ ਹੀ ਨੇ ਹੈ ਨਾ, ਜੇ ਰਸ਼ ਹੈਗਾ ਤਾਂ ਆਪਾਂ ਵੀ ਜਾਮ ਦੇ ਵਿੱਚ ਫਸਾਂਗੇ। ਅਤੇ ਕੋਈ ਨਹੀਂ, ਚਲੋ ਹੌਲੀ ਹੌਲੀ ਨਿਕਲ ਜਾਂਗੇ ਹੈ ਨਾ। ਆਹ ਉਰੇ ਲੰਗਰ ਲੱਗ ਰਿਹਾ ਬਹੁਤ ਵਧੀਆ ਹੈ ਨਾ। ਮਤਲਬ ਲੰਗਰ ਵੀ ਛਕਾਉਂਦੇ ਨੇ ਹੈ ਨਾ, ਮਤਲਬ ਆਪਣੀ ਸ਼ਰਧਾ ਨਾਲ ਸਾਈਡ 'ਤੇ ਲਵਾ ਕੇ ਵਧੀਆ ਤਰੀਕੇ ਨਾਲ ਹੈ ਨਾ। ਤੁਸੀਂ ਜੋ ਮਰਜ਼ੀ ਲਓ, ਜਿੰਨਾ ਮਰਜ਼ੀ ਲਓ, ਕੋਈ ਗੱਲ ਹੀ ਨਹੀਂ।
बहुत ध्यान से देख रहा है। यही चीज़ें दिखाने के लिए तेरे को बोल रहा था कि साथ में चल, तू मना कर रहा था।
अच्छा, ऐड उड़ा दिया है।
हाँ हाँ हाँ, क्या चाय है। ਅਜੇ ਤੁਰੇ ਸੀ ਪਟਿਆਲੇ ਤੋਂ, ਬਾਰਨ ਤੋਂ ਅੱਗੇ ਆਏ, ਜ਼ਬਰਦਸਤੀ ਬਾਈਆਂ ਨੇ ਗੱਡੀ ਅੱਗੇ ਹੀ ਆ ਗਏ, ਕਹਿੰਦੇ ਸਾਈਡ ਤੇ ਲਾਓ, ਕੁਛ ਨਾ ਕੁਛ ਛਕ ਕੇ ਜਾਓ ਬਸ।
एक चाय और नहीं गया बेटा। हाँ, एक बंदा जाके ले आओ, तू चल जा नीचे। आधा ग्लास लेके आना, ठीक है? ज़्यादा मत लाना। ਲੰਗਰ ਬਾਰੇ।
ਬਹੁਤ ਟੇਸਟੀ ਹੈ ਜੀ। ਹਾਂ।
कैसा लग रहा है? मस्त बना ना लंगर? ਚਲੋ ਜੀ, ਇੱਥੇ ਆਪਾਂ ਚਾਹ ਤੇ ਪ੍ਰਸ਼ਾਦੇ ਦਾ ਲੰਗਰ ਛਕ ਲਿਆ ਸੀ, ਮੁੰਡਿਆਂ ਨੇ ਵੀ ਛਕ ਲਿਆ ਸੀ, ਤੇ ਆਪਾਂ ਹੁਣ ਅੱਗੇ ਨੂੰ ਚੱਲੀਏ ਫਤਿਹਗੜ੍ਹ ਸਾਹਿਬ ਵੱਲ ਨੂੰ। ਚਲੋ ਜੀ, ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਲੋ ਜੀ, ਆਪਾਂ ਕੋਈ ਇਨਫੋਰਮੇਸ਼ਨ ਗੱਲਾਂ ਕਰ ਲਈਏ ਨਾ, ਥੋੜ੍ਹੀ ਜਿਹੀ ਇਨਫੋਰਮੇਸ਼ਨ ਲੈ ਲਈਏ ਭਾਈ ਸਾਹਿਬ ਤੋਂ। ਬਹੁਤ ਬੰਗਲਾਦੇਸ਼ ਦੀ ਗੱਲ ਕਰ ਰਹੇ ਸੀ, ਬੰਗਲਾਦੇਸ਼ 'ਚ ਕੀ ਚੱਲ ਰਿਹਾ ਹਨਾ, ਤੇ ਮਤਲਬ ਰੀਲ ਵਗੈਰਾ ਦੇਖੀ ਅਸੀਂ, ਤੇ ਮੈਂ ਉਹ ਵੀਰੇ ਨਾਲ ਗੱਲ ਕਰ ਰਿਹਾ ਸੀ ਵੀ ਕੀ ਗੱਲ ਹੋ ਗਈ, ਦੱਸੋ ਜੀ ਫਿਰ।
ਇਹਦੇ ਵਿੱਚ ਐ ਵੀ ਬੰਗਲਾਦੇਸ਼ ਤੇ ਚਾਈਨਾ ਮਿਲ ਕੇ ਇੰਡੀਆ ਦੇ ਉੱਤੇ, ਜਿਹੜੀ ਇੰਡੀਆ ਦੀ ਕਿਹਾ ਜਾਂਦਾ ਚਿਕਨ ਨੈਕ ਕਹੀ ਜਾਂਦੀ ਹੈ, ਉੱਤੇ ਅਟੈਕ ਕਰਨ ਦਾ ਸੋਚ ਰਹੇ। ਉਹਦੇ ਨਾਲ ਆਪਣਾ ਨਾਰਥ ਈਸਟ ਦਾ ਪੂਰਾ ਕਨੈਕਸ਼ਨ ਬਿਲਕੁਲ ਕੱਟ ਆਫ ਹੋ ਜਾਊਗਾ ਤੇ ਆਪਣੀ ਜਿੰਨਾ ਵੀ ਨਾਰਥ ਈਸਟ ਵਾਲਾ ਏਰੀਆ ਹੈ ਉਹ ਪਾਕਿਸਤਾਨ ਉਹਦੇ ਕੋਲ ਬੰਗਲਾਦੇਸ਼ ਤੇ ਚਾਈਨਾ ਕੈਪਚਰ ਕਰ ਲੂਗਾ।
ਅੱਛਾ ਅੱਛਾ,
ਹਾਂਜੀ ਹਾਂ, ਤੇ ਇਹਨਾਂ ਦੀ ਚਾਈਨਾ ਦੀ ਕਾਫੀ ਟਾਈਮ ਤੋਂ ਸਟ੍ਰੈਟਜੀ ਰਹੀ ਹੈ ਵੀ ਹੌਲੀ ਹੌਲੀ ਏਰੀਆ ਕਵਰ ਕਰਕੇ, ਜਿਵੇਂ ਆਪਣਾ ਅਰੁਣਾਚਲ ਪ੍ਰਦੇਸ਼ ਦਾ ਵੀ ਕੁਝ ਏਰੀਆ ਚਾਈਨਾ ਨੇ ਕੈਪਚਰ ਕਰ ਰੱਖਿਆ, ਕਿਉਂਕਿ ਆਪਣਾ ਸਾਰਾ ਬਾਰਡਰ ਇੱਧਰ ਚਾਈਨਾ ਨਾਲ ਲੱਗਦਾ, ਇੱਧਰ ਉੱਪਰਲੀ ਸਾਈਡ ਦਾ ਆਪਣਾ ਨਾਰਥ ਵਾਲਾ ਬਾਰਡਰ ਹੈ, ਤਾਈਵਾਨ ਵਗੈਰਾ ਇੱਧਰ ਹੋ ਗਿਆ ਹਨਾ।
ਠੀਕ ਹੈ ਜੀ, ਬਹੁਤ ਵਧੀਆ ਇਨਫੋਰਮੇਸ਼ਨ ਸੀ ਹਨਾ। ਕਈ ਵਾਰੀ ਪਤਾ ਨਹੀਂ ਲੱਗਦਾ ਕੋਈ ਨਿਊਜ਼ ਦਾ ਵੀ ਆ ਨਿਊਜ਼ ਚੱਲ ਰਹੀ ਹੈ, ਬਟ ਡੀਪਲੀ ਪਤਾ ਨਹੀਂ ਹੁੰਦਾ, ਡੀਪਲੀ ਦੱਸਿਆ ਨਾ ਵੀਰੇ ਨੇ। ਮੈਂ ਕਿਹਾ ਚਲੋ ਇਹਨੂੰ vlog 'ਚ ਪਾਈਏ ਥੋੜ੍ਹਾ ਜਿਹਾ।
ਇਹ ਜਾਣੀ ਕਿ ਲੰਗਰ ਲੰਗਰ ਹੀ ਚੱਲ ਰਿਹਾ ਹੋਣਾ, ਜਾਮ ਤਾਂ ਨਹੀਂ ਤਾਂ ਹੁੰਦਾ ਨਹੀਂ ਨਾਰਮਲੀ ਤਾਂ ਉਰੇ ਜਾਮ।
Picking up the pieces of a broken heart, 'cause I was chosen. Stitch it back together, better late than never. Steady motion. Can't control my fate, but I control all these emotions. I'm not broken.
ਲੰਗਰ ਸਾਹ ਹੋ ਗਿਆ।
I'm not broken. Already cried my tears enough for an ocean. I've been in the cold rain on my parade. I'm still on my feet, standing tall like a mountain.
ਸਾਨੂੰ ਬਹੁਤ ਟਾਈਮ ਹੋ ਗਿਆ ਜਾਮ 'ਚ ਖੜ੍ਹੇ, ਇੱਕੋ ਜਗ੍ਹਾ 'ਤੇ ਸਟੱਕ ਹੋਏ ਹੋਏ ਆ, ਘੱਟੋ ਘੱਟ 15-20 ਮਿੰਟ ਹੋ ਗਏ। ਅੱਗੇ ਨਹਿਰ ਹੈ, ਨਹਿਰ ਦਾ ਪੁਲ ਤੰਗ ਹੈ, ਉਹਦੇ ਕਰਕੇ ਸਾਨੂੰ ਟਾਈਮ ਲੱਗ ਰਿਹਾ ਹੈ ਨਾ। ਟ੍ਰੈਫਿਕ ਆਵਾਜਾਈ ਦੋਨੋਂ ਸਾਈਡ ਤੋਂ ਹੈ, ਬਹੁਤ ਰਸ਼ ਲੱਗ ਰਿਹਾ।
ਵੈਸੇ ਜਿਹੜਾ ਟਾਈਮ ਲੱਗਦਾ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਦਾ, ਅੱਧੇ ਘੰਟੇ 'ਚ ਪਹੁੰਚ ਜਾਂਦਾ ਬੰਦਾ। ਤੇ ਟ੍ਰੈਫਿਕ ਬਹੁਤ ਹੈ ਨਾ, ਮੈਨੂੰ ਲੱਗਦਾ ਅਸੀਂ 8 ਕੁ ਵਜੇ ਤੁਰੇ ਸੀ ਪਟਿਆਲੇ ਤੋਂ ਤੇ ਹੁਣ ਟਾਈਮ ਹੋ ਗਿਆ 9:30 ਵਜੇ। ਬਹੁਤ ਜ਼ਿਆਦਾ ਜਾਮ ਹੈ। ਪੈਦਲ ਆਏ ਨੇ। ਆਹ ਦੇਖੋ ਜੀ ਜਾਮ ਕਿੰਨਾ ਇੱਥੇ। ਹੁਣ ਸਾਨੂੰ 1 ਘੰਟਾ ਹੋ ਗਿਆ ਇੱਥੇ ਖੜੇ ਨੂੰ, ਅੱਗੇ ਜਾਮ ਹੀ ਜਾਮ ਹੈ ਸਾਰਾ। ਸਾਨੂੰ ਤਾਂ ਐਵੇਂ ਸੀ ਅਸੀਂ ਅੱਧੇ ਘੰਟੇ 'ਚ ਪਹੁੰਚ ਜਾਂਗੇ, ਚਲੋ 1-1.5 ਘੰਟਾ ਦਰਸ਼ਨ ਕਰਨ ਨੂੰ ਲੱਗੂਗਾ, 1-1.5 ਘੰਟਾ ਦਰਸ਼ਨ ਕਰਨ ਨੂੰ ਲੱਗੂਗਾ ਵੀ 12-1 ਵਜੇ ਤੱਕ ਅਸੀਂ ਆ ਜਾਂਗੇ ਵਾਪਿਸ।
ਲੱਗਦਾ ਕੱਲ ਹੀ ਪਹੁੰਚਾਂਗੇ ਹੁਣ।
ਪਰ ਜਿਹੜੇ ਹਿਸਾਬ ਨਾਲ ਇਹ ਜਾਮ ਹੈ, ਮੈਨੂੰ ਤਾਂ ਨੀ ਲੱਗਦਾ 3-4 ਘੰਟੇ ਦੀ ਪਹੁੰਚਾਂਗੇ ਕਿਤੇ। ਚਲੋ ਇਹ ਵੀ ਸਾਰੇ ਦਰਸ਼ਨ ਕਰਨ ਜਾ ਰਹੇ ਨੇ ਤੇ ਅਸੀਂ ਵੀ ਦਰਸ਼ਨ ਕਰਨ ਹੀ ਜਾ ਰਹੇ ਹਾਂ। ਚਲੋ ਬਹੁਤ ਮਜ਼ਾ ਆ ਰਿਹਾ, ਬਹੁਤ ਐਕਸਾਈਟਮੈਂਟ ਹੈ ਹਨਾ ਵੀ ਉੱਥੇ ਗੁਰੂ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ ਵੀ ਆਹ ਦਿਨਾਂ ਦੇ ਵਿੱਚ ਹਨਾ, ਉੱਥੇ ਜਾਣਾ ਹੀ ਇੱਕ ਨਾ ਬਹੁਤ ਹਨਾ ਵੱਡਾ ਉਹ ਹੈ ਕੰਮ ਹੈ ਹਨਾ। ਤੇ ਮਤਲਬ ਦਰਸ਼ਨ ਕਰਨੇ ਚਾਹੀਦੇ ਨੇ ਸਾਰਿਆਂ ਨੂੰ ਹਨਾ। ਫਤਿਹਗੜ੍ਹ ਸਾਹਿਬ ਹੈ, ਸਰਹਿੰਦ ਜੋਤੀ ਸਰੂਪ ਹਨਾ, ਅੱਜ ਦੇ ਦਿਨ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਸਾਰੇ। ਚਲੋ ਫਾਈਨਲੀ ਆਪਾਂ ਜਾਮ ਚੋਂ ਬਾਹਰ ਆਏ, ਥੋੜ੍ਹਾ ਜਿਹਾ ਅੱਗੇ ਆਏ, 1 ਕਿਲੋਮੀਟਰ ਆਏ ਹੁਣ, ਫਿਰ ਆ ਗਿਆ ਜਾਮ ਦੁਬਾਰਾ।
ਹਾਂਜੀ,
ਨਵਾਬ ਸ਼ੇਰ ਮੁਹੰਮਦ ਖਾਂ ਯਾਦਗਾਰੀ ਗੇਟ। ਆਹ ਆ ਗਿਆ ਇੱਥੇ। ਪਹਿਲਾਂ ਸਰਹਿੰਦ ਜਾਂਦੇ ਹਨਾ, ਫਤਿਹਗੜ੍ਹ ਸਾਹਿਬ ਜਾਂਦੇ ਰਸਤੇ ਫਾਟਕ ਆਉਂਦਾ ਸੀ, ਬਹੁਤ ਜਾਮ ਹੁੰਦਾ ਸੀ ਇੱਥੇ। ਹਾਂ, ਇਹਨਾਂ ਨੇ ਅੰਡਰਗਰਾਊਂਡ ਬ੍ਰਿਜ ਬਣਾਇਆ ਹੁਣ, ਮਤਲਬ ਇਹਦੇ ਨਾਲ ਟ੍ਰੈਫਿਕ ਬਹੁਤ ਜ਼ਿਆਦਾ ਘਟਿਆ ਹਨਾ। ਤੇ ਇਹਨਾਂ ਨੇ ਥੋੜ੍ਹਾ ਤੰਗ ਬਣਾਤਾ, ਮੈਨੂੰ ਲੱਗਦਾ ਥੋੜ੍ਹਾ ਹੋਰ ਚੌੜਾ ਕਰ ਸਕਦੇ ਸੀ ਇਹ, ਡਬਲ ਲਾਈਨ ਤਾਂ ਹੁੰਦਾ ਘੱਟੋ ਘੱਟ। ਫੁੱਲ ਕਰਾਊਡ, ਫੁੱਲ ਰਸ਼ ਹੈ ਉਰੇ, ਬਹੁਤ ਜ਼ਿਆਦਾ। ਟਰਾਲੀਆਂ ਟਰਾਲੀਆਂ, ਟਰੱਕ ਭਰ ਭਰ ਕੇ ਆ ਰਹੇ ਨੇ, ਟਰਾਲੀਆਂ ਭਰ ਭਰ ਕੇ ਆ ਰਹੇ ਨੇ। ਇੰਨੀ ਸੰਗਤ ਦੇ ਦਰਸ਼ਨ ਕਰਨੇ ਆ ਨਾ, ਭਾਗਾਂ ਵਾਲੀ ਗੱਲ ਹੈ। ਹਾਂ, ਮੈਂ ਤੁਹਾਨੂੰ ਲੱਗਿਆ ਕਿਤੇ ਸ਼ਾਇਦ ਰਾਤ ਨੂੰ ਆਵਾਂਗੇ ਥੋੜ੍ਹਾ ਟ੍ਰੈਫਿਕ ਘੱਟ ਮਿਲੂਗਾ ਤੇ ਦਰਸ਼ਨ ਮੇਲੇ ਚੰਗੇ ਹੋ ਜਾਣਗੇ, ਵਧੀਆ ਹੋ ਜਾਣਗੇ। ਸਾਨੂੰ ਨਹੀਂ ਪਤਾ ਸੀ ਗੁਰਦੁਆਰੇ ਪਹੁੰਚਣ ਦੇ ਦਰਸ਼ਨ ਹੋਣਗੇ ਹਨਾ, ਟਰਾਲੀਆਂ ਭਰ ਭਰ ਕੇ। ਹੁਣ ਲਾਈਨਾਂ ਲੱਗੀਆਂ ਹੋਈਆਂ ਨੇ ਬਹੁਤ ਲੰਬੀਆਂ ਲੰਬੀਆਂ। ਬਾਕੀ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਹਨਾ। ਅੱਗੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਜਾਵਾਂਗੇ। ਹੁਣ ਦੋ ਤਿੰਨ ਗੁਰਦੁਆਰੇ ਨੇ ਮੇਨ, ਉੱਥੇ ਮੱਥਾ ਟੇਕਾਂਗੇ, ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ।
But I control all these emotions. I'm not broken. I'm not broken.
ਬਹੁਤ
ਇਹ ਵੱਜੀ
ਲੱਗੀ ਵੱਜ ਗਈ।
टोपी नहीं कोई पहनेगा यहाँ पे।
ਲਓ ਜੀ,
किसी को बोलेगा ना भैया परना बांध दो, अपना परना निकाल के बांध देंगे।
हाँ, टोपी पहनना मना है यहाँ पे, टोपी के लिए शहीदी हुई है यहाँ पे, सारे इकट्ठे हुए बने।
हाँ,
इधर आओ,
आ जा इधर।
ਪਹੁੰਚ ਗਏ ਫਤਿਹਗੜ੍ਹ ਸਾਹਿਬ, ਹੁਣ ਮੱਥਾ ਟੇਕਾਂਗੇ ਅੰਦਰ ਜਾ ਕੇ, ਦਰਸ਼ਨ ਮੇਲੇ ਕਰਾਂਗੇ। ਇੱਥੇ ਲਾਈਟ ਆ ਰਹੀ ਹੈ।
15-20 ਮਿੰਟ ਦਾ ਰਸਤਾ ਹੈ।
ਲਓ ਜੀ, ਆਪਾਂ ਗੁਰਦੁਆਰੇ ਤੋਂ ਪਹਿਲਾਂ 5-6 ਕਿਲੋਮੀਟਰ ਪਹਿਲਾਂ ਹੀ ਗੱਡੀ ਰੋਕਤੀ ਹੈ ਨਾ। ਮਤਲਬ ਕਿ ਬਹੁਤ ਟ੍ਰੈਫਿਕ ਹੈ, ਬਹੁਤ ਜਾਮ ਹੈ, ਤੇ ਫਿਰ ਅਸੀਂ ਪੈਦਲ ਜਾਣਾ ਹੀ ਚੰਗਾ ਸਮਝਿਆ। ਗੱਡੀ ਇੱਕ ਲਾਤੀ ਅਸੀਂ ਪਾਰਕਿੰਗ 'ਚ ਤੇ ਪੈਦਲ ਵਾਕ ਕਰਦੇ ਜਾ ਰਹੇ ਹਾਂ। ਇਸ ਟਾਈਮ ਥੋੜ੍ਹਾ ਖਾਲੀ ਹੈ ਨਾ, ਰਸਤੇ ਹੈਗੇ ਨੇ। ਕੱਲ੍ਹ ਨੂੰ ਇੱਥੇ ਫੁੱਲ ਭੀੜ ਹੋਊਗੀ, ਫੁੱਲ, ਬਹੁਤ ਸਾਰੀ ਸੰਗਤ ਆਊਗੀ ਇੱਥੇ।
ਆ ਦੇਖੋ ਜੀ, ਸੰਗਤਾਂ ਦੇ ਦਰਸ਼ਨ ਕਰ ਲਓ ਸ਼ਹੀਦੀ ਦਿਹਾੜੇ ਤੇ। इधर से आ जाओ, इधर से मत आओ। कहाँ गया?
अरे यार, यार।
कहाँ रह गया तू? जल्दी आ। ਵਾਹ। ਪਹੁੰਚ ਗਏ ਜੋਤੀ ਸਰੂਪ ਗੁਰਦੁਆਰਾ ਸਾਹਿਬ। ਗੁਰਦੁਆਰੇ ਦੇ ਕਪਾਟ ਕਹਿ ਲਓ ਨਾ, ਉਹ ਬੰਦ ਹੋ ਗਏ। ਉਹ ਸਵੇਰੇ 4 ਵਜੇ ਓਪਨ ਹੋਣਗੇ। ਚਲੋ, ਪਾਵਨ ਪਵਿੱਤਰ ਧਰਤੀ ਦੇ ਕਰ ਲਓ ਦਰਸ਼ਨ। ਆਹ ਆ ਗਿਆ ਜੀ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ, ਹਨਾ, ਮਾਤਾ ਜੀ ਦੇ ਤੇ ਉਹਨਾਂ ਦੇ ਛੋਟੇ ਦੋ ਪੁੱਤਰ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਹੈ। ਇਹ ਉਹ ਪਵਿੱਤਰ ਧਰਤੀ ਹੈ। ਗੁਰਦੁਆਰਾ ਸਾਹਿਬ ਦੇ ਕਪਾਟ ਬੰਦ ਹੋ ਗਏ ਨੇ, ਅੰਦਰ ਮੱਥਾ ਟੇਕਣ ਨਹੀਂ ਜਾਣ, ਨਹੀਂ ਅੰਦਰ ਟਿਕਿਆ, ਬਾਹਰੋਂ ਟੇਕ ਲਿਆ ਚਲੋ ਮੱਥਾ। ਚਲੋ ਦਰਸ਼ਨ ਹੋ ਗਏ ਇੰਨੀ ਸੰਗਤ ਦੇ, ਉਹੀ ਬਹੁਤ ਨੇ। ਤੇ ਬਹੁਤ ਰਸ਼ ਹੈ, ਸਵੇਰੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਊਗਾ ਇੱਥੇ, ਬਹੁਤ ਜ਼ਿਆਦਾ ਰਸ਼ ਹੋ ਜਾਊਗਾ, ਲਾਈਨਾਂ ਲੱਗ ਜਾਣਗੀਆਂ ਬਾਹਰ ਤੱਕ।
ਵੀਡੀਓ ਨਾਲ ਬਣੇ ਰਹੋ। ਹੁਣ ਆਪਾਂ ਜਾਵਾਂਗੇ ਉੱਧਰ ਠੰਡੇ ਬੁਰਜ ਵੱਲ, ਗੁਰਦੁਆਰਾ ਠੰਡਾ ਬੁਰਜ, ਉੱਧਰ ਮੱਥਾ ਟੇਕਾਂਗੇ ਜਾ ਕੇ ਤੇ ਤੁਹਾਨੂੰ ਵੀ ਨਾਲ ਦਰਸ਼ਨ ਕਰਾਵਾਂਗੇ। ਕੀ ਕਹਿ ਰਿਹਾ?
ਇਹਨਾਂ ਤੋਂ ਖਿਲਾ ਰਹੇ ਨੇ ਫੜ ਫੜ ਕੇ।
ਅੱਛਾ,
ਉਹ ਤਾਂ ਹੈਗਾ ਹੀ ਆ ਯਾਰ ਭਾਈ, ਸਾਨੂੰ 8 ਵਜੇ ਨਿਕਲੇ ਸੀਗੇ, 10:30 ਪਹੁੰਚੇ ਉਰੇ।
सब आपको मोबाइल ही दे रहे हैं, लिखा हो जाएगा।
ਅਸੀਂ ਆਏ ਆ ਨਾ ਬਾਹਰ, ਅਸੀਂ ਅੰਦਰ ਘੁਸੇ ਤੇ ਗਾਂ ਤੱਕ ਲਾਈਨ ਹੋ ਗਈ।
ਨਹੀਂ ਨਹੀਂ, ਹੋ ਜੂਗਾ ਸੈੱਟ, ਚਿੰਤਾ ਨਾ ਕਰ। ਪੈਰ ਲੱਗਣ ਲੱਗ ਪਿਆ ਨਾ ਅੱਗੇ ਨਾਲੋਂ।
ਸਮਾਂ ਹੋ ਗਿਆ 12 ਵਜੇ ਦਾ, 12 ਵੱਜ ਗਏ ਆਪਾਂ ਨੂੰ। ਮੱਥਾ ਆਪਾਂ ਟੇਕ ਲਿਆ ਆਲਮੋਸਟ ਸਾਰੇ ਗੁਰਦੁਆਰਿਆਂ 'ਚ। ਆ ਗੁਰਦੁਆਰਾ ਸਾਹਿਬ ਆ ਗਿਆ ਸਾਹਮਣੇ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਤੇ ਦਰਸ਼ਨ ਮੇਲੇ ਹੋ ਗਏ ਸੰਗਤਾਂ ਦੇ।
ਪੱਲਾ ਉੱਤੇ ਨਾ ਸੋਚ।
ਕੀਰਤਨ ਦੀਵਾਨ ਉਹਨਾਂ ਦੀ ਯਾਦ ਅੰਦਰ ਜੁੜ ਕਰਕੇ ਆਰੰਭ ਹੋਇਆ, ਸਮਾਪਤੀ ਵੱਲ ਨੂੰ ਹੌਲੀ ਹੌਲੀ ਵੱਧ ਰਿਹਾ ਹੈ।
ਲਓ ਜੀ ਸੰਗਤ ਜੀ, ਆਪਣੇ ਦਰਸ਼ਨ ਮੇਲੇ ਹੋ ਗਏ ਇੱਥੇ, ਮੱਥਾ ਟੇਕ ਲਿਆ ਆਪਾਂ ਸਾਰੇ ਗੁਰਦੁਆਰਿਆਂ 'ਚ, ਬਹੁਤ ਰਸ਼। ਹੁਣ ਆਪਾਂ ਵਾਪਸੀ ਨੂੰ ਜਾਈਏ ਪਟਿਆਲੇ। ਪਹਿਲਾਂ ਪਹੁੰਚਾਂਗੇ ਗੱਡੀ ਤੱਕ ਤੁਰ ਕੇ, ਫਿਰ ਜਾਵਾਂਗੇ ਪਟਿਆਲੇ। ਕੱਲ੍ਹ ਨੂੰ ਵੀ ਬਹੁਤ ਸੰਗਤ ਇੱਥੇ ਪਹੁੰਚਣੀ ਹੈ। ਤੇ ਲਾਸਟ ਦਿਨ ਜਿਹੜਾ ਹੁੰਦਾ ਉਹ 'ਤੇ ਨਗਰ ਕੀਰਤਨ ਬਹੁਤ ਵੱਡਾ ਆਣਾ, ਬਹੁਤ ਬਹੁਤ ਇਕੱਠ ਹੁੰਦਾ, ਲੱਖਾਂ ਦੇ ਹਿਸਾਬ ਨਾਲ ਬੰਦੇ ਹੁੰਦੇ ਨੇ ਇੱਥੇ ਸੰਗਤ।